ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਆਪਣਾ ਬਲੌਗ ਦੇਖਿਆ ਸੀ ਪਿਛਲਾ ਜੈਸਲਮੇਰ ਫੋਰਟ ਵਾਲਾ, ਤੇ ਇਸ ਬਲੌਗ ਤੇ ਆਪਾਂ ਗੱਲ ਕਰਾਂਗੇ ਨਥਮਲ ਹਵੇਲੀ ਦੀ ਤੇ ਪਟਵਾ ਹਵੇਲੀ ਦੀ। ਤੇ ਪਟਵਾ ਹਵੇਲੀ ਦੇ ਵਿੱਚ ਕੀ ਕੀ ਦੇਖਣ ਵਾਲਾ, ਕਿੰਨੀ ਕੁ ਟਿਕਟ ਆ ਹਨਾ, ਕਿੰਨਾ ਕੁ ਟਾਈਮ ਚਾਹੀਦਾ, ਉਹ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਬਲੌਗ ਦੇ ਵਿੱਚ। ਤੇ ਵੀਡੀਓ ਨਾਲ ਬਣੇ ਰਹੋ ਲਾਸਟ ਤੱਕ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਹੁਣ ਚੱਲਦੇ ਆਪਾਂ ਨਥਮਲ ਹਵੇਲੀ ਵੱਲ ਤੇ ਪਟਵਾ ਹਵੇਲੀ ਵੱਲ। ਬੰਦੇ ਨੂੰ ਨਾ ਜ਼ਿੰਦਗੀ 'ਚ ਕਦੇ ਕਦੇ ਇਕੱਲਾ ਵੀ ਘੁੰਮਣਾ ਚਾਹੀਦਾ ਹੈਗਾ, ਕਿਉਂਕਿ ਇਕੱਲਾ ਘੁੰਮਣ ਨਾਲ ਥੋੜ੍ਹੇ ਜਿਹੇ ਤਜਰਬੇ ਹੋਰ ਵਧੀਆ ਬਣ ਜਾਂਦੇ ਨੇ। ਭਾਂਤ ਭਾਂਤ ਦੇ ਲੋਕਾਂ ਨਾਲ ਜਦੋਂ ਤੁਹਾਡਾ ਮਿਲਵਰਤਨ ਹੁੰਦਾ ਹੈਗਾ ਤਾਂ ਵਧੀਆ ਜਾਣਕਾਰੀ ਮਿਲਦੀ ਹੈਗੀ। ਤੇ ਮੈਨੂੰ ਵਧੀਆ ਲੋਕ ਮਿਲੇ ਜੈਸਲਮੇਰ ਦੇ ਵਿੱਚ, ਜਿੱਥੇ ਵੀ ਮੈਂ ਜਾਂਦਾ ਸੀਗਾ ਥਾਂ ਥਾਂ 'ਤੇ ਕੋਈ ਨਾ ਕੋਈ ਮੈਨੂੰ ਬੰਦਾ ਇਸ ਤਰ੍ਹਾਂ ਮਿਲ ਹੀ ਜਾਂਦਾ ਸੀਗਾ। ਤੇ ਜਿਹੜੇ ਬੁਲਾਉਂਦੇ ਸੀ, ਪੱਗ ਦਾ ਸਤਿਕਾਰ ਬਹੁਤ ਕਰਦੇ। ਇੱਕ ਗੱਲ ਨੋਟ ਕਰੀ ਹੈ, ਰਾਜਸਥਾਨ ਦੇ ਲੋਕ ਪੱਗ ਦਾ ਬਹੁਤ ਸਤਿਕਾਰ ਕਰਦੇ ਨੇ, ਵਧੀਆ ਮਹਿਸੂਸ ਹੁੰਦਾ ਉਦੋਂ। ਇਹ ਹੈ ਜੀ ਪਟਵਾ ਹਵੇਲੀ, ਤੇ ਪਟਵਾ ਹਵੇਲੀ ਜੈਸਲਮੇਰ ਦੇ ਵਿੱਚ ਸਭ ਤੋਂ ਵੱਧ ਦੇਖੀ ਜਾਣ ਵਾਲੀ ਹਵੇਲੀ ਹੈ ਇਹ। ਮਤਲਬ ਜਿਵੇਂ ਵੀ ਜੈਸਲਮੇਰ ਫੋਰਟ ਦੇਖਣ ਆਉਂਦੇ ਲੋਕ, ਉਨੇ ਲੋਕ ਇੱਧਰ ਆਉਂਦੇ ਨੇ। ਤੇ ਜੈਸਲਮੇਰ ਫੋਰਟ ਦਾ ਤਕਰੀਬਨ ਇਹ 500 ਮੀਟਰ 'ਤੇ ਹੈਗੀ, ਤੁਰ ਕੇ ਵੀ ਜਾ ਸਕਦਾ ਬੰਦਾ, ਆਟੋ ਵੀ ਲੈ ਕੇ ਜਾ ਸਕਦਾ ਗਾ। ਤੇ ਬਹੁਤ ਖੂਬਸੂਰਤ ਆ। ਅੰਦਰ ਚੱਲਦੇ ਆ ਤੇ ਅੰਦਰ ਟਿਕਟ ਦਾ ਰੇਟ ਪੁੱਛਦੇ ਆ ਤੇ ਅੰਦਰ ਜਾ ਕੇ ਐਕਸਪਲੋਰ ਕਰਦੇ ਆ ਉਹਨੂੰ ਆਪਾਂ। ਤੇ ਟੂਰਿਸਟ ਇੱਥੇ ਬਹੁਤ ਜ਼ਿਆਦਾ ਆਉਂਦੇ ਨੇ। ਪਟਵਾ ਹਵੇਲੀ ਜਿਹੜੀ ਟਿਕਟ ਉਹ 150 ਰੁਪਏ ਹੈਗੀ। ਤੇ ਟਿਕਟ ਲੈ ਕੇ ਆਪਾਂ ਚੱਲਦੇ ਆ, ਐਂਟਰ ਹੁੰਦੇ ਆ ਇੱਧਰ ਦੀ। ਇਹ ਜਿਹੜੀਆਂ ਹਵੇਲੀ ਆ ਅਸਲ 'ਚ ਇਹ ਪਟਵਾ ਹਵੇਲੀ, ਇੱਥੇ ਅਸਲ 'ਚ 5 ਹਵੇਲੀਆਂ ਨੇ। ਜਿਹੜੀਆਂ 4 ਹਵੇਲੀਆਂ ਸੀਗੀਆਂ ਉਹਨੂੰ 12-12 ਸਾਲ ਲੱਗੇ ਸੀਗੇ। ਜਿਹੜੀ ਮੇਨ ਹਵੇਲੀ ਸੀ ਉਹਨੂੰ 55 ਸਾਲ ਤੋਂ 50 ਤੋਂ 55 ਸਾਲ ਕਹਿ ਦਿੰਦੇ ਨੇ ਬਸ, ਉਹਨਾਂ ਕੁ ਟਾਈਮ ਲੱਗਿਆ ਸੀ ਬਣਨ ਨੂੰ। ਇਹ ਹਵੇਲੀ ਅਸਲ 'ਚ ਬਣੀ ਸੀ 1805 ਦੇ ਵਿੱਚ। ਇੱਥੋਂ ਦਾ ਇੱਕ ਵਪਾਰੀ ਹੁੰਦਾ ਸੀ ਗੁਮਾਨ ਚੰਦ, ਤੇ ਉਹਨੇ ਇਹ ਹਵੇਲੀ ਤਿਆਰ ਕਰਵਾਈ ਸੀਗੀ। ਹਵੇਲੀ 'ਚ ਐਂਟਰ ਹੋਣ ਸਾਰ ਹੀ ਆਪਾਂ ਨੂੰ ਇੱਦਾਂ ਦਾ ਵਿਊ ਦੇਖਣ ਨੂੰ ਮਿਲਦਾ ਗਾ। ਤੇ ਚਮਕ ਦਮਕ ਤੁਸੀਂ ਦੇਖ ਸਕਦੇ ਹੋ, ਕਿਉਂਕਿ ਉਹ ਜਿਹੜੇ ਸੀਗੇ ਆਪਣੇ ਗੁਮਾਨ ਚੰਦ, ਉਹ ਵਪਾਰੀ ਸੀਗੇ ਤੇ ਵਪਾਰੀਆਂ ਨੂੰ ਸ਼ੌਂਕ ਹੁੰਦਾ ਇਹ ਚੀਜ਼ਾਂ ਦਾ, ਹਵੇਲੀਆਂ ਵਗੈਰਾ ਦਾ। ਤੇ ਜਿਸ ਹਿਸਾਬ ਨਾਲ ਤਿਆਰ ਕੀਤੀ ਹੋਈ ਹੈ ਨਾ ਹਵੇਲੀ, ਬਹੁਤ ਸੋਹਣੀ ਹੈਗੀ। ਜਿਹੜੇ ਗੁਮਾਨ ਚੰਦ ਸੀਗੇ ਅਸਲ 'ਚ ਉਹ ਜੈਨ ਧਰਮ ਨਾਲ ਸੰਬੰਧ ਰੱਖਦੇ ਸੀਗੇ, ਤਾਂ ਕਰਕੇ ਜੈਨ ਧਰਮ ਦਾ ਅੰਦਰ ਸਾਹਮਣੇ ਮੰਦਿਰ ਬਣਿਆ ਹੋਇਆ ਹੈਗਾ। ਤੇ ਆਹ ਨਿਕਾਸੀ ਵਗੈਰਾ ਜਿਹੜੀ ਕੀਤੀ ਹੋਈ ਹੈ ਕੰਧਾਂ 'ਤੇ ਹੈ ਨਾ, ਉਹ ਬਹੁਤ ਜ਼ਬਰਦਸਤ ਕੀਤੀ ਹੋਈ ਹੈਗੀ, ਬਹੁਤ ਖੂਬਸੂਰਤ। ਤੇ ਆਹ ਅੱਗੇ ਫੋਟੋ ਲੱਗੀ ਹੋਈ ਹੈਗੀ ਜੀਵਨ ਲਾਲ ਜੀ। ਛੱਤਾਂ ਦੇ ਉੱਪਰ ਜਿਹੜੀ ਨਿਕਾਸੀ ਕੀਤੀ ਹੋਈ ਆ ਬਹੁਤ ਲਾਜਵਾਬ ਆ। ਇਹਨੂੰ ਆਪਾਂ ਥੋੜ੍ਹਾ ਜ਼ੂਮ ਕਰਕੇ ਦੇਖੀਏ ਤਾਂ ਇੱਦਾਂ ਦੀ ਇਹ ਸਾਰੀ ਉਸ ਸਮੇਂ ਬਣਾਈ ਹੋਈ ਹੈਗੀ। ਤੇ ਕਿਉਂਕਿ ਅਸਲ 'ਚ ਉਹ ਵਪਾਰੀ ਸੀਗੇ ਤੇ ਉਹਨਾਂ ਨੂੰ ਇਹ ਚੀਜ਼ਾਂ ਦਾ ਸ਼ੌਂਕ ਸੀਗਾ। ਆਹ ਜਿਹੜੀ ਆਪਾਂ ਨੂੰ ਜਗ੍ਹਾ ਦਿਸ ਰਹੀ ਹੈ, ਇੱਥੇ ਨਾ ਅਸਲ ਦੇ ਵਿੱਚ ਖਜ਼ਾਨਾ ਰੱਖਿਆ ਹੁੰਦਾ ਸੀ। ਖਜ਼ਾਨਾ ਕਹਿ ਦੋ ਆਪਾਂ, ਜਿਵੇਂ ਬੈਂਕਾਂ ਕਹਿ ਦਈਏ ਵੀ ਘਰੇ ਲੁਕੋ ਕੇ ਰੱਖਣਾ ਪੈਸਾ ਪੂਸਾ, ਉਹ ਸਾਰਾ ਇੱਥੇ ਲੁਕੋ ਕੇ ਰੱਖਦੇ ਸੀਗੇ। ਤੇ ਇਹਦੇ ਪਿੱਛੇ ਮੂਹਰੇ ਮੂਰਤੀ ਵਗੈਰਾ ਲਾਉਂਦੇ ਸੀਗੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਖੁੱਲ੍ਹਾ ਪੈਸਾ ਲਾਇਆ ਹੋਇਆ ਉਸ ਸਮੇਂ ਦਾ, ਖੁੱਲ੍ਹਾ ਪੈਸਾ। ਉਹ ਜਿਹੜੀ ਸਾਹਮਣੇ ਮੈਂ ਹਵੇਲੀਆਂ ਦੱਸਦੀਆਂ ਨੇ, ਇਹ ਅਸਲ 'ਚ 5 ਹਵੇਲੀਆਂ ਨੇ। ਤੇ ਇਹਨੂੰ ਆਪਾਂ ਜੇ ਥੋੜ੍ਹਾ ਜ਼ੂਮ ਕਰਕੇ ਦਿਖਾਈਏ, ਵੈਸੇ ਤਾਂ ਜਿਹੜੀਆਂ 4 ਹਵੇਲੀਆਂ ਨੇ ਉਹ ਬੰਦ ਨੇ, ਕਿਉਂਕਿ ਇੱਕ ਹਵੇਲੀ ਮਤਲਬ ਖੁੱਲ੍ਹੀ ਰੱਖੀ ਹੋਈ ਇਹਨਾਂ ਨੇ। ਤੇ ਉਹਦੇ 5 ਭਾਈ ਸੀਗੇ ਜਿਹੜੇ ਆਪਣੇ ਗੁਮਾਨ ਚੰਦ ਸੀਗੇ, ਉਹਨਾਂ ਦੇ 5 ਭਾਈ ਸੀ। ਤਾਂ ਉਹਨੇ ਮਤਲਬ ਵੱਜਦੀ ਇਹ ਪਟਵਾ ਹਵੇਲੀ ਵੀ ਆ, ਪਰ ਇਹ ਅਲੱਗ-ਅਲੱਗ ਬਣੀਆਂ ਹੋਈਆਂ ਨੇ। ਗੁਮਾਨ ਚੰਦ ਜਦੋਂ ਗੁਮਾਨ ਚੰਦ ਜੀ ਦਾ ਟਾਈਮ ਸੀ ਨਾ, ਕਹਿੰਦੇ ਵੀ ਇਹ ਬਹੁਤ ਦੂਰ ਤੱਕ ਵਪਾਰ ਕਰਦੇ ਸੀਗੇ। ਇੱਧਰ ਅਫਗਾਨਿਸਤਾਨ ਤੇ ਮਤਲਬ ਈਰਾਨ ਤੱਕ ਇਹਨਾਂ ਦਾ ਵਪਾਰ ਹੁੰਦਾ ਸੀਗਾ। ਆਹ ਜਿਹੜਾ ਆਪਾਂ ਨੂੰ ਦਿਸ ਰਹੇ ਨੇ ਚਸ਼ਮੇ, ਇਹ ਉਸ ਸਮੇਂ ਦੇ ਨੇ। ਆਪਣੇ ਟਾਈਮ ਦੇ ਵਿੱਚ ਜਿਵੇਂ ਆਪਾਂ ਦੇਖੇ ਜੇ 50 ਪੈਸੇ, 1 ਰੁਪਈਆ ਤੇ ਚਵਾਨੀ ਵਗੈਰਾ, ਉਹ ਜਿਵੇਂ ਉਸ ਸਮੇਂ ਚੱਲਦੇ ਸੀਗੇ, ਕੌਡੀਆਂ ਹੈ ਨਾ, ਦਮੜੀਆਂ ਤੇ ਪਾਈ, ਉਹ ਸਾਰਾ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਗਾ। ਤੇ ਇੱਥੇ ਆਪਾਂ ਨੂੰ ਹਵੇਲੀ ਦੇ ਵਿੱਚ ਆਹ ਸਾਰੇ ਦੇਖਣ ਨੂੰ ਮਿਲ ਜਾਂਦੇ ਨੇ। ਤੇ ਮੋਹਰਾਂ ਵਗੈਰਾ ਸਾਰੀਆਂ ਇੱਥੇ ਪਈਆਂ ਨੇ। ਤੇ ਆਹ ਵੱਟੇ ਨੇ 5 ਕਿਲੋ ਦਾ, ਸੇਰ ਦਾ, 2 ਸੇਰ ਦਾ, ਤੇ ਜਿਸ ਹਿਸਾਬ ਨਾਲ ਚੱਲਦੇ ਸੀਗੇ ਨਾ, ਉਹ ਸਾਰੇ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਨੇ। ਹਵੇਲੀ ਦੇ ਵਿੱਚ ਆਹ ਪੱਖੀਆਂ ਰੱਖੀਆਂ ਹੋਈਆਂ ਨੇ, ਭਾਂਤ ਭਾਂਤ ਦੀਆਂ ਪੱਖੀਆਂ ਨੇ ਸਾਰੀਆਂ ਇਹ। ਜਿਹੜੀ ਆਪਾਂ ਨੂੰ ਅੱਗੇ ਚੀਜ਼ ਦੇਖਣ ਨੂੰ ਮਿਲਦੀ ਹੈ, ਇਹ ਮਨੀਮਗਿਰੀ ਦਾ ਕੰਮ ਹੁੰਦਾ ਸਾਰਾ, ਜਿਹੜਾ ਮਨੀਮ ਨੇ ਆਪਣਾ ਸਾਰਾ ਕੰਮ ਕਰਨਾ ਬਹੀ ਖਾਤਿਆਂ 'ਤੇ, ਉਹ ਪਏ ਨੇ ਸਾਰੇ ਬਹੀ ਖਾਤੇ। ਤੇ ਇਹ ਇੱਥੇ ਸਾਰਾ ਬੈਠ ਕੇ ਕੰਮ ਕਰਦੇ ਸੀਗੇ। ਆਹ ਸੋਫੇ ਜਿਹੇ ਲਾਏ ਹੋਏ ਨੇ ਥੱਲੇ, ਇੱਥੇ ਬਹਿ ਕੇ ਆਪਦਾ ਹਿਸਾਬ ਕਿਤਾਬ ਕਰਦੇ ਸੀ। ਆਹ ਰੇਡੀਓ ਵਗੈਰਾ ਤੇ ਆਹ ਟਾਈਪਰਾਈਟਰ ਹੈ ਨਾ, ਜਿਹਦੇ ਨਾਲ ਆਪਾਂ ਪ੍ਰਿੰਟ ਕਰਦੇ ਹੁੰਦੇ ਹਾਂ। ਤੇ ਮਤਲਬ ਕਾਫੀ ਸਮਾਨ ਹੈ ਜਿਹੜਾ ਉਸ ਸਮੇਂ ਦਾ, ਜਿਹੜਾ ਸਾਂਭ ਕੇ ਰੱਖਿਆ ਹੋਇਆ ਇੱਥੇ। ਆਹ ਸਾਰੀਆਂ ਬਹੀਆਂ ਵਗੈਰਾ, ਪੁਰਾਣੀਆਂ ਬਹੀਆਂ ਇੱਥੇ, ਆਹ ਤਾਂ ਨਵੀਆਂ ਲੱਗਦੀਆਂ ਨੇ ਬਹੀਆਂ ਜਿਹੀਆਂ, ਇਹ ਸਾਰੀਆਂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ। ਹਵੇਲੀ ਦੇ ਵਿੱਚ ਅੱਗੇ ਆਪਾਂ ਨੂੰ ਆਹ ਜਿਹੜੇ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ, ਆਹ ਬੱਲਬ ਰੱਖਿਆ ਹੋਇਆ ਹੈਗਾ ਤੇ ਉਹ ਤੱਕੜੀ ਆ ਛੋਟੀ ਜਿਹੀ, ਤੇ ਉਹ ਛੋਟੀ ਜਿਹੀ ਅਲਮਾਰੀ ਰੱਖੀ ਹੋਈ ਹੈਗੀ। ਤੇ ਜਿਵੇਂ ਸੇਠ ਕੰਮ ਕਰਦੇ ਸੀਗੇ, ਤੇ ਉਹ ਸਾਹਮਣੇ ਸੇਠ ਜੀਵਨ ਲਾਲ ਜੀ, ਇਹ ਉਹਨਾਂ ਦੀ ਬਾਅਦ ਵਿੱਚ ਹੋਣਗੇ, ਉਹਨਾਂ ਦੀ ਅੱਗੇ ਬੰਸ਼ ਹੋਊਗੀ। ਇੱਥੇ ਆਪਾਂ ਨੂੰ ਟੈਕਸ ਦਿਖਦਾ ਗਾ ਵੀ ਕਿੰਨੀ ਇਨਕਮ 'ਤੇ ਕਿੰਨਾ ਟੈਕਸ ਲੱਗਿਆ ਹੋਇਆ ਸੀਗਾ। ਜਿਵੇਂ ਔਨ the first 1500 'ਤੇ ਇਨਕਮ ਟੈਕਸ ਨੋ, 3500 'ਤੇ 8 ਪੈਸੇ, 5000 'ਤੇ 1 ਆਨਾ, 5000 ਤੋਂ ਪਲੱਸ ਵਾਲੇ 'ਤੇ 1 ਆਨਾ 6 ਪਾਈ ਤੇ 2 ਆਨੇ, ਸਾਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਵੀ ਕਿੰਨਾ ਟੈਕਸ ਲੱਗਿਆ ਹੋਇਆ ਸੀ ਉਸ ਸਮੇਂ ਵਿੱਚ। ਆਹ ਆਪਾਂ ਨੂੰ ਇੱਕ ਫੋਟੋ ਦੇਖਣ ਨੂੰ ਮਿਲ ਜਾਂਦੀ ਜਿਹਦੇ ਵਿੱਚ ਲਿਖਿਆ ਹੈ 15 ਅਗਸਤ 1997 ਦੇ ਵਿੱਚ ਸੋਨੇ ਦਾ ਕੀ ਰੇਟ ਸੀਗਾ। ਸੋਨਾ 73 ਰੁਪਈਏ ਦਾ ਸੀ 8 ਗ੍ਰਾਮ।
ਆਲੂ, ਘਿਓ, ਆਟਾ, ਦਾਲ, ਚਾਵਲ ਕੀ ਰੇਟ ਸੀਗਾ, ਉਹ ਸਾਰੀ ਆਪਾਂ ਨੂੰ ਡਿਟੇਲ ਇੱਥੇ ਮਿਲ ਜਾਂਦੀ ਹੈ। ਮਤਲਬ ਉਹਨਾਂ ਨੇ ਸਾਰੀ ਚੀਜ਼ ਸਾਂਭ ਕੇ ਰੱਖੀ ਹੋਈ ਹੈਗੀ। ਆਹ ਉਸ ਸਮੇਂ ਦਾ ਲੰਡਨ ਦਾ ਘੜੀ ਇੱਥੇ ਰੱਖੀ ਹੋਈ ਹੈਗੀ। ਆਹ ਪੱਖਾ ਮਸ਼ਹੂਰ ਹੁੰਦਾ ਸੀ ਉਸ ਸਮੇਂ ਦਾ, ਇਹ ਦੋਨੇ ਪਾਸੇ ਚੱਲਦਾ ਗਾ, ਇੱਧਰ ਵੀ ਪੱਖੇ ਨੇ ਉੱਧਰ ਵੀ ਪੱਖੇ। ਰਾਜਾ ਰਾਣੀ ਦਾ ਪੱਖਾ ਹੁੰਦਾ ਸੀ, ਕਹਿੰਦੇ ਵੀ ਜੇ ਰਾਣੀ ਗੁੱਸੇ ਆ ਜਾਂ ਰਾਜਾ ਗੁੱਸੇ ਆ ਤਾਂ ਇਹ ਪੱਖਾ ਨਹੀਂ ਚਲਾਉਂਦੇ ਸੀਗੇ, ਮਤਲਬ ਉਹਨਾਂ ਦੀ ਸਹਿਮਤੀ ਬਿਨਾਂ ਚੱਲਦਾ ਨਹੀਂ ਸੀਗਾ। ਇਹ ਆਹ ਫੋਨ ਰੱਖਿਆ ਹੋਇਆ ਉਸ ਸਮੇਂ ਦਾ ਤੇ ਉਹ ਮਿਊਜ਼ਿਕ ਸੁਣਨ ਲਈ ਰੱਖਿਆ ਹੋਇਆ ਸਾਰਾ, ਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਉਹ ਸਾਹਮਣੇ ਆਪਾਂ ਨੂੰ ਜਿਹੜਾ ਇੱਕ ਪੱਖਾ ਦਿਸ ਰਿਹਾ, ਉਹਦੇ ਚਾਰ ਪੱਖੇ ਨੇ, ਮਤਲਬ ਫਰ ਨੇ, ਇਹ ਸਾਰੇ ਲੱਕੜ ਦੇ ਫਰ ਲੱਗੇ ਹੋਏ ਨੇ। ਲੱਕੜ ਦੇ ਉੱਤੇ ਨਾ ਅਸਲ 'ਚ ਸ਼ੀਸ਼ਾ ਲੱਗਿਆ ਹੋਇਆ ਹੈਗਾ ਤੇ ਸ਼ੀਸ਼ੇ ਦੀ ਮਤਲਬ ਇਹ ਇੱਕ ਪੇਟੀ ਬਣਾਈ ਹੋਈ ਹੈਗੀ। ਆਹ ਕੱਪੜੇ ਜਿਵੇਂ ਆਪਣੇ ਆਮ ਹੁਣ ਲੋਕ ਪਾਉਂਦੇ ਨੇ ਵਿਆਹ ਸ਼ਾਦੀਆਂ ਦੇ ਅਲੱਗ ਪਾਉਂਦੇ ਨੇ, ਉਵੇਂ ਇਹ ਕੱਪੜੇ ਪਾਉਂਦੇ ਸੀਗੇ। ਜਿਵੇਂ ਆਹ ਵਾਲਾ ਕੱਪੜਾ ਇੱਧਰ ਆ, ਇਹ ਮੰਦਿਰ 'ਚ ਕਹਿੰਦੇ ਪੂਜਾ ਕਰਨੀ ਸੀ ਉਦੋਂ ਪਾਉਂਦੇ ਸੀਗੇ। ਤੇ ਆਹ ਜਦੋਂ ਦੀਵਾਲੀ ਦਵੂਲੀ ਹੁੰਦੀ ਉਦੋਂ ਪਾਉਂਦੇ ਕੱਪੜਾ ਹੈ ਨਾ। ਤੇ ਆਹ ਜਦੋਂ ਮੰਨ ਲਓ ਵੀ ਸਾਉਣ ਭਾਦੋਂ ਹੁੰਦੀ ਉਸ ਹਿਸਾਬ ਨਾਲ ਕੱਪੜੇ ਬਣੇ ਹੋਏ ਸੀਗੇ ਉਦੋਂ ਪਾਉਂਦੇ ਸੀਗੇ। ਤੇ ਆਹ ਜਦੋਂ ਮੰਨ ਲਓ ਸੂਰਜ ਜਾਂ ਬੱਚੇ ਨੇ ਕਿਸੇ ਨੇ ਜਨਮ ਦਿੱਤਾ ਗਾ ਉਦੋਂ ਇਸਤਰੀ ਪਾਉਂਦੀ ਸੀ ਕੱਪੜੇ ਵਾਲੇ। ਤੇ ਆਹ ਜਦੋਂ ਕੋਈ ਮੰਨ ਲਓ ਪ੍ਰੋਗਰਾਮ ਹੁੰਦਾ ਵਿਆਹ ਵੂਹ ਦਾ ਉਦੋਂ ਇਹ ਕੱਪੜੇ ਪਾਉਂਦੇ ਸੀਗੇ। ਮਤਲਬ ਅਲੱਗ-ਅਲੱਗ ਟਾਈਪ ਦੇ ਕੱਪੜੇ ਬਣੇ ਹੋਏ ਸੀਗੇ। ਤੇ ਆਹ ਜਿਹੜੇ ਸੇਠ ਤੇ ਸੇਠਾਣ, ਮਤਲਬ ਉਹਨਾਂ ਸੇਠਰਾਣੀਆਂ ਨੇ ਉਹਨਾਂ ਦੇ ਜਿਹੜੇ ਕੱਪੜੇ ਪਾਉਣ ਤੋਂ ਬਾਅਦ ਕਿਵੇਂ ਲੱਗਦੇ ਸੀ ਸਾਰੇ ਉਹ ਦਿਖਾਇਆ ਹੋਇਆ ਹੈਗਾ। ਇੱਕ ਤੁਹਾਨੂੰ ਆਹ ਚੀਜ਼ ਦੇਖਣ ਵਾਲੀ ਹੈਗੀ ਜਿਹੜੀ ਬਹੁਤ ਸੋਹਣੀ ਆ ਗਈ, ਮਤਲਬ ਆਹ ਸਾਈਕਲ ਬਣਿਆ ਹੋਇਆ ਹੈਗਾ। ਸਾਈਕਲ ਅਸਲ ਦੇ ਵਿੱਚ ਉਸ ਸਮੇਂ ਕਹਿੰਦੇ ਬੈਲਜੀਅਮ ਦਾ ਸਾਈਕਲ ਸੀਗਾ ਤੇ ਇਹ ਫੋਲਡ ਹੋ ਜਾਂਦਾ ਗਾ। ਫੋਲਡ ਹੋਣ ਤੋਂ ਬਾਅਦ ਆਪਣੇ ਤਾਂ ਹਜੇ ਹੁਣ ਚੱਲੇ ਨੇ ਫੋਲਡ ਵਾਲੇ, ਪਹਿਲਾਂ ਦੇ ਉਸ ਸਮੇਂ ਯੂਜ਼ ਹੁੰਦੇ ਸੀਗੇ। ਤੇ ਆਹ ਉਦੋਂ ਆਹ ਅਸਲ ਦੇ ਵਿੱਚ ਇਹ ਜਿਹੜਾ ਪਾਨ ਵਗੈਰਾ ਖਾਂਦੇ ਸੀਗੇ, ਪਾਨ ਥੁੱਕਣ ਲਈ ਇਹ ਚੀਜ਼ ਰੱਖੀ ਹੋਈ ਹੈ ਇਹਨਾਂ ਨੇ। ਤੇ ਆਹ ਪਾਲਕੀ, ਤੇ ਪਾਲਕੀ 'ਚ ਬੈਠ ਕੇ ਜੇ ਜਾਣਾ ਹੁੰਦਾ ਤੇ ਉਹ ਸਾਹਮਣੇ ਇੱਕ ਰੱਖਿਆ ਹੁੰਦਾ ਗਾ ਸਟੋਵ ਵਗੈਰਾ। ਆਹ ਛੋਟਾ ਜਿਹਾ ਸਟੋਵ ਹੈਗਾ, ਆਪਣੇ ਤਾਂ ਹਜੇ ਹੁਣ ਚੱਲੇ ਨੇ ਨਿੱਕੇ ਜਿਹੇ ਸਟੋਵ ਨੇ। ਤੇ ਆਹ ਟਾਰਚ, ਸੈੱਲ ਵਾਲੀ ਟਾਰਚ ਜਿਹੜੀ ਆਪਾਂ ਆਮ ਦੇਖੀ ਹੁੰਦੀ ਹੈਗੀ। ਆਹ ਉਸ ਸਮੇਂ ਦੇ ਜਿੰਦੇ, ਕਿਉਂਕਿ ਇਹਨਾਂ ਦਾ ਕੰਮ ਸਾਰਾ ਮੇਨ ਹੁੰਦਾ ਸੀ ਸੋਨੇ ਚਾਂਦੀ ਦਾ, ਤੇ ਜਿੰਦੇ ਵਗੈਰਾ ਤਾਂ ਇਹਨਾਂ ਦਾ ਲਾਜ਼ਮੀ ਹੁੰਦੇ ਸੀਗੇ। ਤੇ ਜਿੰਦੇ ਭਾਂਤ ਭਾਂਤ ਦੇ ਜਿੰਦੇ ਰੱਖੇ ਹੋਏ ਨੇ, ਛੋਟੇ ਵੱਡੇ ਜਿੰਦੇ ਅਲੱਗ-ਅਲੱਗ ਟਾਈਪ ਦੇ, ਛੋਟੀਆਂ ਜਿੰਦੀਆਂ ਤੇ ਆਹ ਛੋਟੇ ਸਾਰੇ ਜਿੰਦੇ ਦੇਖਣ ਨੂੰ ਮਿਲ ਜਾਂਦੇ ਨੇ। ਆਹ ਵੱਡਾ ਜਿੰਦਾ ਦੋਨੇ ਪਾਸੇ ਚਾਬੀ ਲੱਗਦੀ ਜਿਹਦੇ ਤੇ ਆਹ ਵਾਲਾ ਉਹ ਜਿੰਦਾ ਹੁੰਦਾ ਸੀ ਜਿਹਦੇ ਵਿੱਚ ਮਤਲਬ ਇੱਕ ਚਾਬੀ ਕਹਿੰਦੇ ਵੀ ਸੇਠ ਕੋਲੇ ਹੁੰਦੀ ਸੀ, ਇੱਕ ਉਹਦੀ ਘਰ ਵਾਲੀ ਕੋਲੇ ਹੁੰਦੀ ਸੀ। ਜੇ ਮਤਲਬ ਕੋਈ ਸਹਿਮਤੀ ਹੈ ਨਹੀਂ ਗੀ ਜਾਂ ਮਤਲਬ ਲੱਗਦੀ ਕੋਈ ਪ੍ਰੋਬਲਮ, ਤਾਂ ਉਹ ਇੱਕ ਚਾਬੀ ਤੋਂ ਬਿਨਾਂ ਇਹ ਜਿੰਦਾ ਖੁੱਲ੍ਹਦਾ ਨਹੀਂ ਸੀਗਾ। ਇਹ ਆਹ ਜਿਹੜੀ ਚੀਜ਼ ਆ ਇਹ ਅਸਲ 'ਚ ਊਠ ਦੀ ਸਵਾਰੀ ਲਈ ਹੁੰਦਾ, ਊਠ 'ਤੇ ਰੱਖਣ ਲਈ, ਜਦੋਂ ਆਪਾਂ ਕੈਮਲ ਸਵਾਰੀ ਕਰਦੇ ਹਾਂ ਉੱਥੇ ਯੂਜ਼ ਹੁੰਦਾ ਇਹ।
ਆਹ ਮਿਊਜ਼ਿਕ ਸੁਣਨ ਲਈ ਤੇ ਆਹ ਲੱਕੜ ਦੀਆਂ ਕੁਰਸੀਆਂ ਵਗੈਰਾ ਇੱਥੇ ਬਹਿ ਕੇ ਖੇਡਣ ਲਈ। ਤੇ ਆਹ ਸਾਹਮਣੇ ਆਪਾਂ ਨੂੰ ਰੇਡੀਓ ਦੇਖਣ ਨੂੰ ਮਿਲ ਜਾਂਦਾ ਤੇ ਉਹ ਸਾਹਮਣੇ ਜਿਹਦੇ ਵਿੱਚ ਪੈਸੇ ਵਗੈਰਾ ਰੱਖਦੇ ਸੀਗੇ, ਚਾਬੀ ਵਗੈਰਾ ਲਾ ਕੇ ਲੋਕ ਇੱਥੇ ਰੱਖ ਦਿੰਦੇ ਸੀਗੇ। ਤੇ ਇਹ ਉਹਨਾਂ ਦਾ ਪਲੰਘ ਵਗੈਰਾ। ਤੇ ਆਹ ਜਿਹੜਾ ਉਸ ਸਮੇਂ ਅੰਗਰੇਜ਼ਾਂ ਦਾ ਹੁੰਦਾ ਸੀਗਾ, ਮਤਲਬ ਅੰਗਰੇਜ਼ਾਂ ਟਾਈਮ ਹੁੰਦੇ ਸੀਗੇ ਬੱਚਿਆਂ ਨੂੰ ਖਿਡਾਉਣ ਲਈ ਜਾਂ ਬਾਹਰ ਅੰਦਰ ਲੈ ਕੇ ਜਾਣ ਲਈ, ਇਹਦੇ ਵਿੱਚ ਬੱਚੇ ਪਾ ਕੇ ਲੈ ਜਾਂਦੇ ਸੀਗੇ। ਆਹ ਜਿਹੜੀ ਛੱਤ 'ਤੇ ਕਾਰੀਗਰੀ ਕੀਤੀ ਹੋਈ ਆ, ਇਹ ਹੁਣ ਦੀ ਕਾਰੀਗਰੀ ਆ, ਇਹ ਪਹਿਲਾਂ ਦੀ ਕਾਰੀਗਰੀ ਨਹੀਂ ਹੈਗੀ। ਆਹ ਮਤਲਬ ਸੇਠ ਦਾ ਬੈੱਡ ਹੁੰਦਾ ਸੀਗਾ ਜਿਹੜਾ ਚਾਂਦੀ ਦਾ ਹੈਗਾ, ਚਾਂਦੀ ਦੀ ਮਤਲਬ ਪਰਤ ਲੱਗੀ ਹੋਈ ਸੀਗੀ। ਤੇ ਆਹ ਚਾਦਰ ਵਗੈਰਾ ਉਸ ਸਮੇਂ ਦੀ ਕਢਾਈ ਵਗੈਰਾ ਕੀਤੀ ਹੋਈ। ਆਹ ਬੱਚਿਆਂ ਲਈ ਪੰਘੂੜਾ, ਤੇ ਜੇ ਬੱਚਾ ਰੋਂਦਾ ਵਗੈਰਾ ਤਾਂ ਪੰਘੂੜੇ 'ਚ ਪਾ ਦਿੰਦੇ ਸੀ, ਚੁੱਪ ਕਰਕੇ ਸੌਂ ਜਾਂਦਾ ਸੀਗਾ। ਆਹ ਬੱਚਿਆਂ ਦੀ ਨਿੱਕੀ ਸਾਈਕਲੀ ਉਸ ਸਮੇਂ ਦੀ, ਤੇ ਉਹ ਆਪਣਾ ਸੰਦੂਕ ਛੋਟਾ ਜਿਹਾ। ਇਹ ਹੈ ਜੀ ਡਰੈਸਿੰਗ ਰੂਮ, ਤੇ ਡਰੈਸਿੰਗ ਰੂਮ ਦੇ ਵਿੱਚ ਉੱਪਰ ਉਹ ਤੱਕ ਪੂਰੀ ਨਿਕਾਸੀ ਕੀਤੀ ਹੋਈ ਆ ਤੇ ਸੋਨੇ ਦੀ ਪਰਤ ਨਾਲ ਕੰਮ ਕੀਤਾ ਹੋਇਆ ਇੱਕ ਤਰ੍ਹਾਂ ਦਾ। ਤੇ ਦੂਜੀ ਗੱਲ, ਇਹਦੇ ਵਿੱਚ ਸਾਰਾ ਸਮਾਨ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ, ਜਿਵੇਂ ਉਹ ਹਾਰ ਸ਼ਿੰਗਾਰ ਲਈ ਸ਼ੀਸ਼ੇ ਵਗੈਰਾ ਲੱਗੇ ਹੋਏ ਨੇ ਤੇ ਆਹ ਸੰਦੂਕ ਰੱਖਿਆ ਹੋਇਆ ਹੈਗਾ ਤੇ ਉਹ ਸਾਹਮਣੇ ਚੂੜੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਇੱਧਰ ਆਹ ਸਾਰਾ ਡਰੈਸਿੰਗ ਰੂਮ ਤੇ ਆਹ ਛੋਟੀ ਮਸ਼ੀਨ, ਛੋਟੀ ਜਿਹੀ ਬਿਲਕੁਲ ਮਸ਼ੀਨ ਆ ਹਨਾ। ਤੇ ਇੱਧਰ ਆਹ ਵੇਟ ਜੋਖਣ ਲਈ ਮਸ਼ੀਨ ਰੱਖੀ ਹੋਈ ਆ ਤੇ ਆਹ ਕੋਲੇ ਵਾਲੀ ਪ੍ਰੈਸ ਹੋ ਗਈ। ਤੇ ਆਹ ਸਾਹਮਣੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਆ ਮਸ਼ੀਨ ਕੱਪੜੇ ਸਿਲਾਈ ਵਾਲੀ, ਪੈਰਾਂ ਵਾਲੀ ਮਸ਼ੀਨ ਆ ਇਹ। ਤੇ ਇੱਧਰ ਸਾਰਾ ਕਢਾਈ ਸਿਲਾਈ ਦਾ ਜਿਹੜਾ ਵੀ ਕੰਮ ਹੁੰਦਾ ਸੀ, ਉਹ ਸਾਰਾ ਆਪਾਂ ਨੂੰ ਸਮਾਨ ਦੇਖਣ ਨੂੰ ਮਿਲ ਜਾਂਦਾ ਇੱਥੇ। ਤਾਂ ਕਰਕੇ ਨਹੀਂ ਟਿਕਟ ਲੱਗੇ ਹੋਏ, ਕਿਉਂਕਿ ਇਹ ਪਰਸਨਲ ਜਿਹੜਾ ਸਮਾਨ ਇੱਥੇ ਸਾਰਾ ਇੱਥੇ ਪਿਆ ਹੈਗਾ। ਹਵੇਲੀ 'ਚ ਘੁੰਮਦੇ ਘੁੰਮਦੇ ਮਤਲਬ ਕਈ ਇਹਨਾਂ ਨੇ ਕਮਰੇ ਬਣਾਏ ਹੋਏ ਨੇ। ਤੇ ਅਸਲ ਦੇ ਵਿੱਚ ਜਿਵੇਂ ਆਹ ਉਹ ਨਿੰਬੂ ਦਾ ਰਸ ਕੱਢਣ ਵਾਲਾ ਤੇ ਸੰਤਰੇ ਦਾ ਰਸ ਕੱਢਣ ਵਾਲਾ, ਉਸ ਸਮੇਂ ਦੇ ਲੱਕੜ ਦੇ ਵੀ ਪਏ ਨੇ ਤੇ ਲੋਹੇ ਦੇ ਵੀ ਪਏ ਨੇ। ਤੇ ਆਹ ਇੱਕ ਸਟੋਪ ਜਾਂ ਉਹਦੇ ਵਿੱਚ ਉੱਪਰ ਤਵਾ ਰੱਖਿਆ ਹੈਗਾ ਤੇ ਗਰਮ ਕਰਨ ਲਈ ਤੇ ਖਾਣਾ ਬਣਾਉਣ ਲਈ। ਆਹ ਨਿਊਡਲ ਮਸ਼ੀਨ ਆ, ਕਮਾਲ ਆ ਬਈ ਨਿਊਡਲ ਮਸ਼ੀਨ ਉਸ ਸਮੇਂ ਦੀ। ਤੇ ਆਹ ਕੈਰੋਸੀਨ ਵਾਲਾ ਮਿੱਟੀ ਤੇਲ ਚੱਲਣ ਵਾਲਾ ਸਟੋਵ ਹੈਗਾ ਉਸ ਸਮੇਂ ਦਾ। ਤੇ ਇੱਥੇ ਸਾਰੇ ਆਪਾਂ ਨੂੰ ਭਾਂਡੇ ਦੇਖਣ ਨੂੰ ਮਿਲ ਜਾਂਦੇ ਨੇ, ਪਿੱਤਲ ਦੇ ਭਾਂਡੇ। ਆਹ ਸਾਰੇ ਆਪਾਂ ਨੂੰ ਜਿਵੇਂ ਮਸਾਲੇ ਮਸੂਲੇ ਕੁੱਟਣੇ ਆ, ਉਹਦੇ ਲਈ ਸਮਾਨ, ਸੱਜ ਵਗੈਰਾ ਤਾਂ ਕੋਈ ਪੀਸਣਾ ਕੋਈ ਚੀਜ਼ ਨਾ ਪੱਥਰ ਨਾਲ, ਉਹ ਸਾਰਾ ਦੇਖਣ ਨੂੰ ਆਪਾਂ ਨੂੰ ਇੱਥੇ ਮਿਲ ਜਾਂਦਾ। ਤੇ ਮਤਲਬ ਕਾਫੀ ਸਮਾਨ ਜਿਹੜਾ ਉਸ ਸਮੇਂ ਦਾ ਆਮ ਘਰ ਦੇ ਵਿੱਚ ਉੱਥੇ ਹਵੇਲੀ ਦੇ ਵਿੱਚ ਯੂਜ਼ ਹੁੰਦਾ ਸੀ, ਸਾਰਾ ਹਵੇਲੀ ਦਾ ਸਮਾਨ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਪਾਣੀ ਪੀਣ ਲਈ ਜੱਗ ਮੱਗ ਤੇ ਸਾਰੇ ਉਹ ਵੱਡੀ ਟੋਕਰੀ ਤੇ ਆਹ ਸਾਰੇ ਪਾਣੀ ਭਰਨ ਲਈ ਹੈ ਨਾ ਪਤੀਲੀਆਂ, ਪਤੀਲੀ ਛੋਟੀ ਪਤੀਲੀ, ਵੱਡੀ ਪਤੀਲੀ, ਉਹ ਸਾਰੀਆਂ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦੀਆਂ ਨੇ।
ਇੱਥੇ ਟੀਫਨ ਵੀ ਪਿਆ ਹੈਗਾ, ਤਿੰਨ ਡੱਬਿਆਂ ਵਾਲਾ ਟੀਫਨ, ਰੋਟੀ ਰੂਟੀ ਪੈਕ ਕਰ ਲਈ ਉਸ ਸਮੇਂ ਦਾ। ਤੇ ਸਾਰਾ ਅਚਾਰ ਵਾਲਾ ਬਰਤਨ ਹੁੰਦਾ ਉਹ ਵੀ ਪਿਆ ਹੈਗਾ, ਤੇ ਆਹ ਪਾਣੀ ਪੀਣ ਲਈ ਉਹ ਵੀ ਇੱਥੇ ਦੇਖਣ ਨੂੰ ਮਿਲ ਜਾਂਦਾ ਆਪਾਂ ਨੂੰ ਹਵੇਲੀ ਦੇ ਵਿੱਚ। ਮਤਲਬ ਜਿਹੜਾ ਹਵੇਲੀ ਵਿੱਚ ਆਮ ਲੋਕਾਂ ਦੇ ਵਿੱਚ ਹੁੰਦਾ ਸੀਗਾ ਹੈ ਨਾ, ਆਮ ਚੀਜ਼ਾਂ ਹੁੰਦੀਆਂ ਸੀ, ਉਹ ਸਾਰੀਆਂ ਇੱਥੇ ਹਵੇਲੀ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀਆਂ ਪਟਵਾ ਹਵੇਲੀ ਦੇ ਵਿੱਚ। ਤੇ ਤਾਂਹੀਓ ਕਾਫੀ ਮਸ਼ਹੂਰ ਹੈ ਇਹ ਪਟਵਾ ਹਵੇਲੀ। ਇਹਨਾਂ 'ਚ ਖਾਣ ਪੀਣ ਦਾ ਸਮਾਨ ਬਣਦਾ ਹੁੰਦਾ ਸੀਗਾ, ਜਿਹੜਾ ਵੀ ਰਾਸ਼ਨ ਵਗੈਰਾ ਬਣਦਾ ਹੁੰਦਾ ਸੀ, ਵੱਡੇ ਪਤੀਲੇ ਹੈ ਨਾ, ਉਹ ਸਾਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ। ਆਟੇ ਵਾਲੀ ਢੋਲੀ ਤੇ ਕਾਫੀ ਕੁਛ ਆ, ਛੋਟੀ ਚੱਕੀ ਇਹ ਵੀ ਪਈ ਹੈ, ਦੇਖਣ ਨੂੰ ਮਿਲ ਜਾਂਦੀ ਆ। ਆਹ ਪੱਖਾ ਜਦੋਂ ਰੋਟੀ ਵਗੈਰਾ ਖਾਂਦੇ ਸੀ ਤਾਂ ਉਦੋਂ ਯੂਜ਼ ਹੁੰਦਾ ਸੀਗਾ। ਇਹ ਘੁਮਾਉਣ ਵਾਲਾ ਪੱਖਾ ਅਸਲ ਦੇ ਵਿੱਚ ਉਹਦੇ ਵਿੱਚ ਨਾ ਗਰਾਰੀ ਲੱਗੀ ਹੋਈ ਆ, ਘੁਮਾਉਂਦੇ ਸੀਗੇ ਤੇ ਪੱਖਾ ਚੱਲਦਾ ਸੀਗਾ, ਬੰਦਾ ਰੱਖਿਆ ਹੋਣਾ ਘੁਮਾਉਣ ਲਈ। ਤੇ ਆਹ ਬਰਤਨ ਵਗੈਰਾ, ਤੇ ਇਹ ਬਰਤਨਾਂ ਨੂੰ ਕਹਿੰਦੇ ਇਸ ਹਿਸਾਬ ਨਾਲ ਯੂਜ਼ ਕੀਤਾ ਜਾਂਦਾ ਸੀ, ਜੇ ਕੋਈ ਮੰਨ ਲਓ ਕਈ ਵਾਰੀ ਕੋਈ ਬੰਦੇ ਨੇ ਹੇਰਾਫੇਰੀ ਕਰਤੀ ਜਾਂ ਮਤਲਬ ਕਿਸੇ ਨੇ ਜ਼ਹਿਰ ਜ਼ੂਰ ਪਾਈ ਆ, ਤਾਂ ਇਹ ਬਰਤਨਾਂ ਦਾ ਰੰਗ ਨਾ ਅਸਲ 'ਚ ਰੰਗ ਬਦਲ ਜਾਂਦਾ ਸੀਗਾ ਤੇ ਪਤਾ ਲੱਗ ਜਾਂਦਾ ਸੀ ਵੀ ਇਹਦੇ ਵਿੱਚ ਮਿਲਾਵਟ ਕੀਤੀ ਹੋਈ ਹੈ ਕਿ ਨਹੀਂ ਕੀਤੀ ਹੋਈ। ਤਾਂ ਬਰਤਨ ਇਹ ਤਾਂਬੇ ਦੇ ਨੇ, ਇਹ ਪਿੱਤਲ ਦੇ ਨੇ, ਵਿੱਚ ਸਾਰੇ ਮਿਕਸ ਕੀਤੇ ਹੋਏ ਬਰਤਨ ਨੇ। ਤੇ ਕਾਫੀ ਸਮਾਨ ਆ ਜਿਹੜਾ ਇੱਥੇ ਪਿਆ ਹੈਗਾ। ਤੇ ਉਹ ਸਟੀਮ ਕੁੱਕਰ ਹੈਗਾ, ਤੇ ਆਹ ਫਰਿੱਜ ਹੈਗੀ, ਆਹ ਫਰਿੱਜ ਤਾਂ ਬਾਅਦ ਵਾਲੀ ਹੈਗੀ, ਤੇ ਪਰ ਇੱਕ ਉਹ ਸਾਹਮਣੇ ਫਰਿੱਜ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਆ, ਉਹ ਮਿੱਟੀ ਦੀ ਫਰਿੱਜ ਹੈਗੀ, ਤੇ ਉਹਦੇ ਵਿੱਚ ਕਹਿੰਦੇ ਪਾਣੀ ਪੂਰਾ ਠੰਡਾ ਰਹਿੰਦਾ ਸੀਗਾ। ਤੇ ਇੱਧਰ ਇਹ ਬੰਦੇ ਮਤਲਬ ਇੱਥੇ ਬਹਿ ਕੇ ਖਾਂਦੇ ਸੀਗੇ, ਇਧਰਲੇ ਪਾਸੇ ਔਰਤਾਂ ਬਹਿ ਕੇ ਖਾਂਦੀਆਂ ਅੰਦਰਲੇ ਪਾਸੇ। ਤੇ ਆਹ ਪਾਣੀ ਗਰਮ ਕਰਨ ਲਈ ਗੀਜ਼ਰ। ਰਾਜਸਥਾਨ ਦਾ ਨਾ ਪਹਿਲੇ ਦਿਨ ਤੋਂ ਮਤਲਬ ਮਿਊਜ਼ਿਕ ਨਾਲ ਬਹੁਤ ਪਿਆਰ ਹੈਗਾ, ਤੇ ਜਿਵੇਂ ਹਵੇਲੀ ਦੇ ਵਿੱਚ ਹੀ ਆਪਾਂ ਨੂੰ ਦੇਖਣ ਨੂੰ ਅਲਗੋਜ਼ਾ ਦੇਖਣ ਨੂੰ ਮਿਲ ਜਾਂਦਾ, ਤੇ ਆਹ ਢੋਲਕੀ ਦੇਖਣ ਨੂੰ ਮਿਲ ਜਾਂਦੀ ਆ, ਢੋਲਕੀ ਤੋਂ ਬਾਅਦ ਆਹ ਸਰੰਗੀ ਦੇਖਣ ਨੂੰ ਮਿਲ ਜਾਂਦੀ ਆ, ਠੀਕ ਹੈ ਨਾ। ਤੇ ਆਹ ਕਰਤਾਲ ਆ ਜਿਹੜੇ ਮਤਲਬ ਉਹ ਟ੍ਰੇਨ ਦੇ ਵਿੱਚ ਵਜਾਉਂਦੇ ਹੁੰਦੇ ਨੇ, ਉਹ ਦੇਖਣ ਨੂੰ ਮਿਲ ਜਾਂਦੀ ਆ। ਤੇ ਆਹ ਅਸਲ ਵਿੱਚ ਕਮਾਈਚਾ, ਤੇ ਆਹ ਛੋਟੇ ਛੋਟੇ ਸਾਰੇ ਆਪਾਂ ਨੂੰ ਦੇਖਣ ਨੂੰ ਇੱਥੇ ਮਿਲ ਜਾਂਦੇ ਨੇ। ਆਹ ਬਰੀਕ ਬਰੀਕ ਸੰਦ ਜਿਹੜੇ ਵੀ ਸੋਨਾ ਚਾਂਦੀ ਦੀ ਮਤਲਬ ਕੰਮ ਲਈ ਯੂਜ਼ ਹੁੰਦੇ ਸੀਗੇ ਤੇ ਉਹਨਾਂ ਲਈ ਵਰਤੇ ਜਾਂਦੇ ਸੀਗੇ। ਹਰੇਕ ਕਮਰੇ ਨੂੰ ਪੂਰਾ ਉਸ ਸਮੇਂ ਪੂਰੇ ਵਧੀਆ ਤਰੀਕੇ ਨਾਲ ਸਜਾਇਆ ਗਿਆ ਸੀਗਾ। ਤੇ ਛੱਤਾਂ ਦੀ ਜੇ ਗੱਲ ਕਰੀਏ, ਛੱਤਾਂ ਪੂਰੀਆਂ ਵਧੀਆ ਬਣਾਈਆਂ ਹੋਈਆਂ ਸੀਗੀਆਂ, ਜਿਵੇਂ ਸ਼ੀਸ਼ੇ ਵਗੈਰਾ ਇੱਧਰ ਲੱਗੇ ਹੋਏ ਨੇ। ਤੇ ਆਹ ਸਾਰਾ ਇੱਥੋਂ ਸਮਾਨ ਵਗੈਰਾ ਜਿਹੜਾ ਆਪਾਂ ਦਿਖਾਈ ਜਾਂਦੇ ਸੀ ਵੀਡੀਓ ਵਿੱਚ, ਉਵੇਂ ਸਾਰਾ ਸਮਾਨ ਦੇਖਣ ਨੂੰ ਮਿਲ ਜਾਂਦਾ। ਆਹ ਫੋਨ ਵਗੈਰਾ ਵੀ ਪਏ ਨੇ ਉਸ ਸਮੇਂ ਦੇ। ਆਹ ਮਿੱਟੀ ਦੇ ਤੇਲ 'ਤੇ ਚੱਲਣ ਵਾਲਾ ਹੀਟਰ ਆ ਇਹ, ਤੇ ਕਮਰਾ ਵਗੈਰਾ ਗਰਮ ਕਰਦੇ ਸੀ ਉਸ ਸਮੇਂ। ਤੇ ਆਹ ਮਿਊਜ਼ਿਕ ਵਗੈਰਾ ਸੁਣਨ ਲਈ ਯੂਜ਼ ਹੁੰਦਾ ਸੀ ਜਿਹੜਾ। ਤੇ ਆਹ ਉਵੇਂ ਫਰਿੱਜ ਆਈ ਹੈਗੀ, ਤੇ ਫਰਿੱਜ ਇੱਥੇ ਪਈ ਆ ਦੇਖਣ ਨੂੰ ਮਿਲ ਜਾਂਦੀ ਹੈ ਨਾ। ਤੇ ਆਹ ਹਾਰਮੋਨੀਅਮ ਦੇਖਣ ਨੂੰ ਮਿਲ ਜਾਂਦਾ। ਆਹ ਇੱਕ ਸਪੈਸ਼ਲ ਰੂਮ ਬਣਿਆ ਹੁੰਦਾ ਸੀਗਾ ਹਵੇਲੀ ਦੇ ਵਿੱਚ, ਜਿਵੇਂ ਮਤਲਬ ਇੱਥੇ ਬੈਠਣ ਲਈ ਜਗ੍ਹਾ ਹੁੰਦੀ ਸੀ, ਤਾਂ ਇੱਥੇ ਬਹਿੰਦੇ, ਤਾਂ ਮੰਨ ਲਓ ਕੋਈ ਬਾਹਰੋਂ ਬੰਦਿਆਂ ਨੇ ਆਉਣਾ ਜਾਂ ਵਪਾਰੀਆਂ ਨੇ ਆਉਣਾ, ਤਾਂ ਇੱਥੇ ਉਹ ਆਪਦੀ ਚੈੱਸ ਵਗੈਰਾ ਖੇਡਣੀ, ਚੈੱਸ ਵਗੈਰਾ ਖੇਡਦੇ। ਤੇ ਉਹ ਛੋਟਾ ਜਿਹਾ ਭੰਗੂੜਾ ਵੀ ਪਾਇਆ ਮਤਲਬ ਰੱਖਿਆ ਹੋਇਆ ਹੈਗਾ ਪੀੜ੍ਹੀ 'ਤੇ, ਤੇ ਥੱਲੇ ਬਹਿ ਕੇ ਖੇਡਣਾ, ਥੱਲੇ ਬਹਿ ਕੇ ਖੇਡਣਾ ਹੈ ਨਾ। ਮਤਲਬ ਇਹ ਇੱਕ ਤਰ੍ਹਾਂ ਦਾ ਜਿਵੇਂ ਕਹੀਏ ਵੀ ਡਾਂਸ ਵਗੈਰਾ ਕਰਾਉਣਾ, ਇੱਥੇ ਕੋਈ ਨੱਚਣ ਵਾਲੀਆਂ ਸੀਗੇ ਡਾਂਸਰ ਹੈ ਨਾ, ਤਾਂ ਉਹ ਇੱਥੇ ਇਹ ਸਪੈਸ਼ਲ ਰੂਮ ਹੁੰਦਾ ਸੀ ਉਹਨਾਂ ਦਾ ਇੱਕ।
ਹਵੇਲੀ ਸ਼ਬਦ ਨਾ ਅਸਲ 'ਚ ਅਰਬੀ ਭਾਸ਼ਾ ਦਾ ਸ਼ਬਦ ਹੈਗਾ, ਮਤਲਬ ਨਿੱਜੀ ਥਾਂ ਕਹਿ ਦਈਏ ਆਪਾਂ ਇੱਕ ਤਰ੍ਹਾਂ ਦੀ। ਅਤੇ ਉਹਦੇ ਵਿੱਚ ਕੀ ਆ ਵੀ ਇਹ ਅਸਲ 'ਚ ਸ਼ਾਹੀ ਲੋਕ ਹੀ ਬਣਵਾਉਂਦੇ ਸੀਗੇ ਉਸ ਸਮੇਂ ਹਵੇਲੀਆਂ ਵਗੈਰਾ, ਅਤੇ ਹੁਣ ਵੀ ਬਹੁਤ ਲੋਕ ਹਵੇਲੀਆਂ ਵਗੈਰਾ ਬਣਾਉਂਦੇ ਨੇ ਅਤੇ ਖਰਚਾ ਵਗੈਰਾ ਕਾਫੀ ਆ ਜਾਂਦਾ। ਅਤੇ ਇਹਨਾਂ ਦੇ ਅਸਲ 'ਚ ਮਤਲਬ ਇਹ ਸ਼ਾਹੀ ਲੋਕ ਸੀਗੇ ਇੱਕ ਤਰ੍ਹਾਂ ਦੇ, ਸੇਠ ਵਗੈਰਾ, ਅਤੇ ਇਹਨਾਂ ਦਾ ਵਪਾਰ ਕਾਫੀ ਤਕੜਾ ਹੁੰਦਾ ਸੀਗਾ। ਅਤੇ ਵਪਾਰ ਵਗੈਰਾ ਦੇ ਵਿੱਚ ਜਿਵੇਂ ਇੱਤਰ ਵਗੈਰਾ ਨੇ, ਜਿਹੜਾ ਅੰਗਰੇਜ਼ਾਂ ਟਾਈਮ ਦਾ ਸਮਾਨ ਆ ਬ੍ਰਿਟਿਸ਼ ਰਾਜ ਵੇਲੇ ਦਾ ਨਾ, ਉਹ ਸਾਰਾ ਐਕਸਪੋਰਟ ਇੰਪੋਰਟ ਕਰਦੇ ਰਹਿੰਦੇ ਸੀਗੇ। ਅਤੇ ਜਿਹੜਾ ਹਵੇਲੀ ਵਿੱਚ ਆਪਾਂ ਨੂੰ ਸਮਾਨ ਦੇਖਣ ਨੂੰ ਮਿਲ ਜਾਂਦਾ ਸਾਰਾ ਅੰਗਰੇਜ਼ਾਂ ਦੇ ਟਾਈਮ ਦਾ ਇਹ, ਜਿਵੇਂ ਸਾਹਮਣੇ ਦੀਪਮਾਲਾ ਵਗੈਰਾ ਹੀ ਪਈ ਆ, ਸ਼ੀਸ਼ਿਆਂ ਬਾਰੇ ਇੱਤਰ ਵਗੈਰਾ ਸਾਰੇ ਦੇਖਣ ਨੂੰ ਮਿਲ ਜਾਂਦੇ ਨੇ ਆਪਾਂ ਨੂੰ। ਆਹ ਕੈਮਰੇ ਵਗੈਰਾ ਪਏ ਨੇ, ਆਹ ਦੂਰੋਂ ਖਿੱਚਣ ਵਾਲੀਆਂ ਫੋਟੋਆਂ ਵਗੈਰਾ, ਵੀਡੀਓ ਵਗੈਰਾ ਬਣਾਉਣ ਵਾਲੇ ਹੈ ਨਾ, ਇਹ ਕੈਮਰੇ ਆਪਾਂ ਨੂੰ ਦੇਖਣ ਨੂੰ ਸਾਰੇ ਮਿਲ ਜਾਂਦੇ ਨੇ। ਆਹ ਉਹ ਉਸ ਸਮੇਂ ਦੇ ਕੈਮਰੇ ਪਏ ਨੇ ਜਦੋਂ ਮਤਲਬ 5, 6, 6, 7, 7 ਮਿੰਟ ਖੜ੍ਹਨਾ ਪੈਂਦਾ ਸੀ ਫੋਟੋ ਖਿੱਚਣ ਲਈ। ਹੁਣ ਤਾਂ ਨਾਲ ਦੀਆਂ ਫੋਟੋ ਕਲਿੱਕ ਹੋ ਜਾਂਦੀਆਂ, ਪਰ ਉਸ ਸਮੇਂ ਫੋਟੋ ਖਿੱਚਣ ਲਈ ਬਹੁਤ ਟਾਈਮ ਲੱਗਦਾ ਹੁੰਦਾ ਸੀਗਾ। ਆਹ ਸੇਠ ਲੋਕਾਂ ਦੀਆਂ ਮਤਲਬ ਛੜੀਆਂ ਹੁੰਦੀਆਂ ਸੀਗੀਆਂ ਛੋਟੀਆਂ, ਅਤੇ ਉਹਦੇ ਵਿੱਚ ਜਿਵੇਂ ਮਤਲਬ ਮੋਢੇ ਦੇ ਉੱਤੇ ਸ਼ੇਰ ਦੇ ਨਿਸ਼ਾਨ, ਘੁੰਗਰੂ ਬੰਨੇ ਹੋਏ ਨੇ, ਤਾਂ ਸੱਪ ਦੇ ਨਿਸ਼ਾਨ, ਅਲੱਗ-ਅਲੱਗ ਟਾਈਪ ਦੀਆਂ ਬਣੀਆਂ ਹੁੰਦੀਆਂ ਸੀਗੀਆਂ। ਅਤੇ ਛੱਤਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਅੰਦਰ ਵੀ। ਰਾਜਸਥਾਨ ਕਲਚਰ ਦੇ ਵਿੱਚ ਛੋਟੇ ਲੋਕਾਂ ਲਈ, ਵੱਡੇ ਲੋਕਾਂ ਲਈ ਅਲੱਗ-ਅਲੱਗ ਟਾਈਪ ਦੀਆਂ ਪਗੜੀਆਂ ਹੁੰਦੀਆਂ ਸੀ। ਮਤਲਬ ਵਿਆਹ ਦੇ ਬੰਨ੍ਹਣ ਲਈ ਅਲੱਗ ਪਗੜੀ ਹੈ ਨਾ, ਤਾਂ ਮਤਲਬ ਕੋਈ ਪ੍ਰੋਗਰਾਮ ਹੋਣਾ ਅਲੱਗ ਪਗੜੀ, ਅਤੇ ਆਮ ਲੋਕਾਂ ਲਈ ਅਲੱਗ ਪਗੜੀ, ਅਲੱਗ-ਅਲੱਗ ਰੰਗ ਦੀਆਂ, ਅਤੇ ਸਾਰੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ। ਅਤੇ ਪੱਗਾਂ ਵਿੱਚ ਰੱਖੀਆਂ ਵੀ ਪਈਆਂ ਨੇ। ਆਹ ਜਿਹੜੀ ਆਪਾਂ ਨੂੰ ਛੱਤ ਦਿਸ ਰਹੀ ਹੈ, ਇਹਦੇ ਵਿੱਚ ਕੀ ਹੁੰਦਾ ਸੀ ਵੀ ਇੱਥੇ ਪੈਸੇ ਵਗੈਰਾ ਜਾਂ ਕੋਈ ਸੋਨਾ ਚਾਂਦੀ ਲੁਕੋ ਕੇ ਰੱਖਣਾ ਨਾ, ਤਾਂ ਇੱਥੇ ਲੁਕੋ ਕੇ ਰੱਖ ਦਿੰਦੇ ਸੀਗੇ, ਕਿਸੇ ਨੂੰ ਨਹੀਂ ਪਤਾ ਲੱਗਦਾ ਸੀ ਵੀ ਇੱਥੇ ਕੀ ਚੀਜ਼ ਲੁਕੋ ਕੇ ਰੱਖੀ ਹੋਈ ਹੈ। ਇਹ ਸੀ ਜੀ ਪਟਵਾ ਦੀ ਹਵੇਲੀ, ਅਤੇ ਪਟਵਾ ਦੀ ਹਵੇਲੀ ਤੋਂ ਬਾਅਦ ਚੱਲਦੇ ਹਾਂ ਆਪਾਂ ਨਥਮਲ ਦੀ ਹਵੇਲੀ। ਅਤੇ ਨਥਮਲ ਦੀ ਹਵੇਲੀ ਵੀ ਸੇਮ ਇਹਦੇ ਵਰਗਾ ਹੀ ਡਿਜ਼ਾਈਨ ਹੈਗਾ। ਇਹ ਹੈ ਜੀ ਨਥਮਲ ਦੀ ਹਵੇਲੀ, ਅਤੇ ਜਿਹੜੀ ਇਹ ਬਣੀ ਹੋਈ ਸੀ 1885 ਦੇ ਵਿੱਚ। ਅਤੇ ਸਾਹਮਣੇ ਆਪਾਂ ਨੂੰ ਪਹਿਲਾਂ ਹਾਥੀ ਦਿਸੀ ਜਾਂਦੇ ਨੇ, ਕਿਉਂਕਿ ਹਾਥੀ ਕਹਿੰਦੇ ਵੀ ਉਸ ਸਮੇਂ ਇਹਨਾਂ ਦਾ ਰੁਤਬਾ ਹੁੰਦਾ ਜਿਹੜਾ, ਉਸ ਹਿਸਾਬ ਨਾਲ ਬਣਾਏ ਜਾਂਦੇ ਸੀ। ਹਾਥੀ ਤਾਂ ਰੱਖੇ ਸੀ ਕਿਉਂਕਿ ਇਹ ਜਿਹੜਾ ਮਤਲਬ ਰਾਜੇ ਦਾ ਸ਼ਾਸਨ ਹੁੰਦਾ ਸੀ ਉਹਦੇ ਵਿੱਚ ਇਹ ਖਾਸ ਬੰਦਾ ਹੁੰਦਾ ਸੀ ਦੀਵਾਨ ਦੇ ਵਿੱਚ ਇਹ। ਅਤੇ ਬਹੁਤ ਸੋਹਣੀ ਬਣੀ ਹੋਈ ਹੈ ਡਿਜ਼ਾਈਨ ਇਹ, ਮਤਲਬ ਸੇਮ ਇਹ ਪਟਵਾ ਹਵੇਲੀ ਵਰਗੀ ਆ। ਇਹਦੇ ਵਿੱਚ ਜਿਹੜੇ ਝਰੋਖੇ ਵਗੈਰਾ ਬਣੇ ਹੋਏ ਨੇ ਅਤੇ ਮਤਲਬ ਕਲਾਕਾਰੀ ਕੀਤੀ ਹੋਈ ਆ, ਉਹ ਸਾਰੀ ਜਿਹੜੇ ਇੱਥੋਂ ਦੇ ਆਰਕੀਟੈਕਚਰ ਹੁੰਦੇ ਦੋ ਡੋਲੂ ਅਤੇ ਹਾਥੀ ਉਹਨੇ ਬਣਾਏ ਸੀਗੇ। ਉੱਪਰੋਂ ਡਿਜ਼ਾਈਨ ਬਣੇ ਹੋਏ ਨੇ, ਵਿੱਚ ਮੋਟਰਸਾਈਕਲ ਗੱਡੀਆਂ 'ਤੇ ਬਣੀਆਂ ਹੋਈਆਂ ਨੇ ਹੈ ਨਾ। ਅਤੇ ਇਹ ਸਾਰੀ ਵਾਸਤੂ ਸ਼ਾਸਤਰ ਦੇ ਅਨੁਸਾਰ ਬਣੀ ਹੋਈ ਹੈ, ਮਤਲਬ ਇਹ ਕਹਿਣ ਦਾ ਇਹ ਹੈ। ਅਤੇ ਇਹਦੇ ਵਿੱਚ ਕੋਈ ਵੀ ਕਹਿੰਦੇ ਲੈਂਟਰ ਜਾਂ ਬੀਮ ਹੈ ਨਹੀਂ ਗਾ, ਅਤੇ ਛੱਤ ਕਹਿੰਦੇ ਪੱਥਰ ਜੋੜ ਜੋੜ ਬਣਾਈ ਹੋਈ ਆ, ਪਰ ਅੰਦਰ ਇਹਦੇ ਜਾਣ ਦਾ ਕੋਈ ਰਸਤਾ ਹੈ ਨਹੀਂ ਗਾ, ਤਾਂ ਕਰਕੇ ਮਤਲਬ ਬਾਹਰੋਂ ਬਾਹਰੋਂ ਆਪਾਂ ਇਹਨੂੰ ਦੇਖ ਸਕਦੇ ਹਾਂ। ਬਹੁਤ ਸੋਹਣੀ ਬਣੀ ਹੋਈ ਹੈ ਵੈਸੇ ਤਾਂ ਇਹ।
ਇਹ ਹਵੇਲੀ ਨੂੰ ਅਸਲ 'ਚ ਦੋ ਆਰਕੀਟੈਕਚਰਾਂ ਨੇ ਬਣਾਇਆ ਸੀਗਾ, ਮਤਲਬ ਡਿਜ਼ਾਈਨ ਕੀਤਾ ਸੀਗਾ, ਲੂਲੂ ਅਤੇ ਹਾਥੀ, ਮਤਲਬ ਉਹਨਾਂ ਦੇ ਨਾਮ ਸੀਗੇ। ਅਤੇ ਜਿਹੜੇ ਮਤਲਬ ਉਸ ਸਮੇਂ ਕੰਮ ਕਰਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਮੋਟਰਸਾਈਕਲ ਕਿਹੋ ਜਿਹੇ ਹੁੰਦੇ ਨੇ ਜਾਂ ਗੱਡੀਆਂ ਕਿਹੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਕਦੇ ਦੇਖਿਆ ਨਹੀਂ ਸੀਗਾ। ਤਾਂ ਕਰਕੇ ਲੋਕ ਉਹਨੂੰ ਦੱਸੀ ਗਏ ਅਤੇ ਉਹਨਾਂ ਨੇ ਮਤਲਬ ਦੱਸਣ ਦੇ ਅਨੁਸਾਰ ਹੀ ਡਿਜ਼ਾਇਨ ਕਰਤੇ ਸੀ, ਛਾਪਤੇ ਸੀਗੇ। ਮਤਲਬ ਬਹੁਤ ਵੱਡੇ ਕਲਾਕਾਰ ਸੀ ਉਹ ਬੰਦੇ। ਇਹ ਜਿਹੜੇ ਹਵੇਲੀਆਂ ਦੇ ਵਿੱਚ ਆਪਾਂ ਨੂੰ ਹਾਥੀ ਦਿਸ ਰਹੇ ਨੇ, ਇਹ ਕਹਿੰਦੇ ਵੀ ਉਸ ਸਮੇਂ ਖਾਸ ਲੋਕਾਂ ਲਈ ਬਣਾਏ ਜਾਂਦੇ ਸੀਗੇ, ਅਤੇ ਕਿਉਂਕਿ ਜਿਹੜੇ ਸਰਕਾਰ ਨੂੰ ਲੋਨ ਵਗੈਰਾ ਦਿੰਦੇ ਸੀਗੇ ਜਾਂ ਮਤਲਬ ਤਕੜੇ ਵਪਾਰੀ ਹੁੰਦੇ ਸੀਗੇ, ਕਿਉਂਕਿ ਜੈਸਲਮੇਰ ਦੇ ਵਿੱਚ ਕੀ ਸੀ ਵੀ ਇਹ ਅਫੀਮ, ਚਰਸ ਜਾਂ ਸੋਨੇ ਚਾਂਦੀ ਦੇ ਵਪਾਰ ਕਰਨ ਲਈ ਬਾਹਰ ਵਗੈਰਾ ਜਾਂਦੇ ਹੁੰਦੇ ਸੀ, ਤਾਂ ਇਹ ਤਕੜੇ ਲੋਕ ਹੁੰਦੇ ਸੀ, ਵਪਾਰੀ ਸੇਠ। ਇਹ ਲੋਕ ਨਾ ਅਸਲ ਸੇਠ ਲੋਕ ਹੁੰਦੇ ਸੀਗੇ ਅਤੇ ਸਰਕਾਰ ਨੂੰ ਲੋਨ ਦਿੰਦੇ ਸੀਗੇ, ਮਤਲਬ ਕਾਫੀ ਤਕੜੇ ਵਪਾਰੀ ਹੁੰਦੇ ਸੀਗੇ। ਅਤੇ ਜ਼ਿਆਦਾ ਇੱਥੇ ਦੇਖਣ ਨੂੰ ਕੁਛ ਹੈ ਨਹੀਂ ਗਾ, ਕਿਉਂਕਿ ਬਾਹਰੋਂ ਬਾਹਰੋਂ ਹੀ ਆਪਾਂ ਦੇਖ ਸਕਦੇ ਹਾਂ। ਅੰਦਰ ਇਹਦੇ ਕੋਈ ਪੌੜੀਆਂ ਵਗੈਰਾ ਹੈ ਨਹੀਂ ਗੇ ਜਾਣ ਦੀ, ਅਤੇ ਇੰਨਾ ਕੀ ਹੈ ਬਸ। ਇਹ ਪਟਵਾ ਹਵੇਲੀ ਵਰਗੇ ਸੇਮ ਇਹ। ਅੱਜ ਆਪਾਂ ਜੈਸਲਮੇਰ ਦੇ ਵਿੱਚ ਕਵਰ ਕੀਤਾ ਸੀ ਪਟਵਾ ਦੀ ਹਵੇਲੀ ਤੇ ਨਥਮਲ ਦੀ ਹਵੇਲੀ, ਤੇ ਜੈਸਲਮੇਰ ਦਾ ਟੂਰ ਆਪਣਾ ਹੁੰਦਾ ਹੈ ਸਮਾਪਤ, ਤੇ ਆਪਾਂ ਚੱਲਦੇ ਹਾਂ ਹੁਣ ਪਿੰਡ ਵੱਲ, ਤੇ ਜਲਦੀ ਮਿਲਾਂਗੇ ਆਪਾਂ ਨਵੇਂ ਸਫ਼ਰ ਤੇ ਨਵਾਂ ਬਲੌਗ ਲੈ ਕੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ। ਤੇ ਮਿਲਦੇ ਹਾਂ ਅੱਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।